ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਕੁਲਵੰਤ ਸਿੰਘ।
ਕੀ ਗੱਲਬਾਤ ਹੋਈ ਜਿਹੜਾ ਮੁੰਡੇ ਦਾ ਕਤਲ ਹੋਇਆ?
ਗੱਲਬਾਤ ਦਾ ਕੋਈ ਹੁਣ ਪਤਾ ਸੁਰ ਨਹੀਂ ਲੱਗਦਾ ਜਿਹਦੇ ਕੋਈ ਕੀ ਹੋਈ ਹੈ। ਇਹ ਮੁੰਡਾ ਹੀ ਆ ਮੇਰਾ ਬੱਚਾ, ਵਰਿੰਦਰ ਸਿੰਘ।
ਕੀ ਕੀ ਲੱਗਦਾ ਤੁਹਾਡਾ ਮੁੰਡਾ ਇਹ? ਅੱਛਾ, ਮੁੰਡਾ ਹੀ ਤੁਹਾਡਾ। ਕੀ ਨਾਂ ਇਹਦਾ? ਕਿੰਨੀ ਕੁ ਉਮਰ ਸੀ ਇਹਦੀ?
32-33 ਸਾਲ ਹੋਣੀ ਆ।
ਤੇ ਕੀ ਗੱਲਬਾਤ ਹੋਈ ਹੈ ਤੁਹਾਡੇ?
ਗੱਲਬਾਤ ਇੱਥੇ ਘਰੋਂ ਸ਼ਾਮੀ ਜੀ ਪਈ ਆਇਆ ਵਾ ਹਰੀਕੇ, ਨਾਲ ਇੱਕ ਹੋਰ ਮੁੰਡਾ ਆਇਆ ਸਾਡੇ ਗੁਆਂਢ ਹੀ ਆ, ਉਹਨੂੰ ਮੋਟਰਸਾਈਕਲ ਤੇ ਘਲਾਤਾ।
ਹੂੰ। ਹੂੰ।
ਇੱਕ ਹੋਰ ਨਾਲ ਸੱਜਣ ਇਹਨਾਂ ਦਾ ਜਿਹਦੇ ਨਾਲ ਅੱਗੇ ਬਹਿੰਦਾ ਉੱਠਦਾ ਸੀ, ਤੇ ਉਹਦੇ ਨਾਲ ਮੁੜ ਕੇ ਘਰੇ ਖੂਹ ਚਲੇ ਗਏ ਤੇ ਉੱਥੇ ਪੈਗ ਸ਼ੈਗ ਲਾਉਣ ਲੱਗ ਪਏ। ਉਹ ਮੁੜ ਕੇ ਛੱਡਣ ਆਉਣ ਡਿਆ ਇਹਨੂੰ।
ਕਿੰਨੇ ਕੁ ਦਾ ਟਾਈਮ ਸੀ ਛੱਡਣ ਆਉਂਦਾ?
8 ਕੁ ਦੇ ਲਾਗੇ, 7:45 ਦਾ ਟਾਈਮ ਸੀ।
ਹਾਂਜੀ।
ਤੇ ਉਹ ਛੱਡਣ ਆਉਣ ਡਿਆ ਤੇ ਇਹ ਅਗਾਂਹ ਇੱਥੇ ਕੁ ਜਦੋਂ ਆ ਗਏ ਆ ਤੇ ਇਹ ਜਿਹੜਾ ਛੱਡਣ ਆਉਣ ਡਿਆ ਤੇ ਮੈਂ ਮੋਟਰਸਾਈਕਲ ਮੋੜਿਆ ਪਿਆ, ਲੰਘ ਕੇ ਪਰੇ ਪਿੰਡ ਵਾਲਾ ਤੇ ਬੰਦਾ ਉਹ ਪਿੱਛੇ ਰਹਿ ਗਿਆ।
ਹੂੰ।
ਮੋਟਰਸਾਈਕਲ ਮੋੜਿਆ, ਦੋ ਜਣੇ ਪਿੱਛੇ ਹੋਰ ਆ ਗਏ ਆ ਤੇ ਉਹਨਾਂ ਡੱਕ ਲਿਆ ਮੋਟਰਸਾਈਕਲ, ਬੱਲੇ ਬੱਲੇ ਹੱਥ ਹੁੱਥ ਮਿਲਾਇਆ ਤੇ ਆਂਦਾ ਵੀ ਇਹਦੇ ਨਾਲ ਤਾਂ ਚੰਗਾ ਜਾ ਤੂੰ, ਮੈਂ ਇਹਨਾਂ ਤੇ ਜਾ, ਮੈਂ ਚਲੇ ਜਾਣਾ। ਤੇ ਦੱਸਣ ਮੁਤਾਬਕ ਆ ਵੀ ਹੁਣ ਕੀ ਪਤਾ, ਅਸੀਂ ਤੇ ਵੇਖਿਆ ਨੀ ਕਿੱਥੇ ਦਾਦਾ, ਤੇ ਤੂੰ ਜਾ, ਮੈਂ ਚਲੇ ਜਾਣਾ ਘਰੇ। ਤੇ ਇਹ ਉਹਨਾਂ ਦੇ ਨਾਲ ਬਹਿ ਕੇ ਆ ਗਿਆ ਤੇ 8 ਕੁ ਵਜੇ ਤੇ ਘਰ ਦੀ ਘੜੀ ਮੁੜੀ ਫੋਨ ਲਾਈ ਜਾਂਦੀ, ਉਦੋਂ ਕੁ ਮੁੜ ਕੇ ਫੋਨ ਬੰਦ ਹੋ ਗਿਆ 8 ਕੁ ਵਜੇ ਤੋਂ 8:15, 8:30।
ਕਿਸ ਤਰ੍ਹਾਂ ਪਤਾ ਲੱਗਾ ਫਿਰ ਤੁਹਾਨੂੰ?
ਇੱਥੇ ਤਾਂ ਰਾਤ ਲੱਭਦੇ ਰਹੇ ਆ ਤੇ ਸਾਡਾ ਪਿੰਡ ਦਾ ਪਿੰਡ ਨੂੰ ਜਾਣ ਵਾਲਾ ਰਾਹ ਹਰੀਕਾਂ ਤੋਂ ਪਰਲੇ ਪਾਸੇ ਆ ਤੇ ਅਸੀਂ ਹਾਂ ਉੱਧਰ ਤੇ ਰਾਤ ਹੀ ਵੇਖ ਹੋ ਕੇ ਆਏ ਹਾਂ।
ਹਾਂਜੀ।
ਇੱਧਰ ਨੂੰ ਅਸੀਂ ਜੇ ਆਉਣ ਡੇ ਵੀ ਚੱਲ ਉੱਧਰ ਦੀ ਸੜਕ ਤੇ ਦੱਸਦੇ ਤੇ ਉੱਧਰ ਵੇਖਦੇ ਆ ਵੀ ਉੱਧਰ ਨਾ ਕਿਤੇ ਸ਼ਰਾਬ ਸ਼ਰੂਬ ਪੀ ਕੇ ਡਿੱਗਾ, ਪਤਾ ਲੱਗ ਜੂ ਕਿਸੇ ਚੁੱਕਿਆ ਜਾਂ ਕੀ ਕੀ ਨਹੀਂ। ਸਾਨੂੰ ਰਾਹ 'ਚ ਫੋਨ ਆ ਗਿਆ ਜਿਹਦੇ ਜਿਹਦੇ ਘਰੇ ਬੈਠੇ ਪੈਗ ਸ਼ੈਗ ਲਾਉਣ ਡੇ ਵੀ ਉੱਥੇ ਬੰਦਾ ਕੋਈ ਮਰਿਆ ਪਿਆ ਵਾ ਤੇ ਮੈਂ ਵੀ ਤੁਰਿਆ ਆਉਣਾ, ਆਪਾਂ ਵੇਖੀਏ ਤੇ ਤੁਸੀਂ ਉੱਧਰ ਨੂੰ ਆ ਜਾਓ। ਅਸੀਂ ਇੱਧਰ ਨੂੰ ਆਏ ਤੇ ਜਾਂਦੇ ਨੂੰ ਆਹ ਗਾੜੀ।
ਕੋਈ ਦੁਸ਼ਮਣੀ ਲੱਗਦੀ ਸੀ ਜਿਹਦੇ ਤਹਿਤ ਮੁੰਡਾ ਕਤਲ ਹੋਇਆ?
ਇਹਦੀ ਨੀ ਕਿ ਮੁੰਡੇ ਦੀ ਨੀ ਕਿਸੇ ਦੀ, ਜ਼ਿਆਦਾ ਬਾਹਰ ਹੀ ਰਿਹਾ। ਪਹਿਲਾਂ ਚੰਡੀਗੜ੍ਹ ਕੰਮ ਕੁਮ ਕਰਦਾ ਰਿਹਾ ਵਾ ਤੇ ਮੁੜ ਕੇ ਇੱਥੇ ਥੋੜਾ ਚਿਰ ਰਿਹਾ ਤੇ ਕੋਈ ਇਹਨਾਂ ਨਾਲ ਨੀ ਗਾ।
ਕੋਈ ਸ਼ੱਕ ਹੈਗਾ ਤੁਹਾਨੂੰ ਕਿਸੇ ਤੇ?
ਸਭ ਜੀ ਹਾਲ ਦੀ ਘੜੀ ਤੇ ਨਹੀਂ ਗਾ ਕੋਈ, ਮੈਨੂੰ ਪਤਾ ਸੁਰ ਨਹੀਂ ਗਾ ਲੱਗਦਾ ਜਿਹੜਾ ਦਿਮਾਗ ਦੇ ਹਿਸਾਬ ਨਾਲ। ਛੋਟਾ ਬੱਚਾ ਸਾਰਾ ਤੇ ਕੇ ਤਾਂ ਬੱਚਾ ਕਿ ਨਹੀਂ ਆਇਆ। ਤੇ ਮੇਰੇ ਨਾਲ ਸਗੋਂ ਪਿੰਡ ਵਾਲੇ ਕੋਈ ਸੱਚ ਮੈਂ ਸੱਚਾਈ ਤੇ ਰਹਿਣਾ ਤੇ ਕੋਈ ਥੋੜਾ ਬਹੁਤਾ ਨੇਕੀ ਦਾ ਚੱਲ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਆ ਤੇ ਬਾਕੀ ਬਾਹਰ ਕਿਸੇ ਦਾ ਇੱਡੀ ਕੋਈ ਖਾਸ ਨਹੀਂ ਗੱਲ ਹੈਗੀ ਉਹ ਵੀ ਵੀ ਐਵੇਂ ਕਿਸੇ ਨੂੰ ਮਰਨ ਮਰਾਉਣ ਦੀ ਜਾਂ ਕੋਈ ਵਿੱਥੋਂ ਵੱਧ ਦੀ ਕੋਈ ਇਹੋ ਜਿਹੀ ਦੁਸ਼ਮਣੀ ਨਹੀਂ ਗੀ ਸੀਗੀ ਹੈਗੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਇਨਸਾਫ ਹੀ ਹੁੰਦਾ, ਹੋਰ ਅਸੀਂ ਮੰਗ ਅਸੀਂ ਕੀ ਕਰਨੀ ਆ? ਸਾਡਾ ਹੁਣ ਜੋ ਸਾਡੇ ਨਾਲ ਤਾਂ ਜਿਹੜਾ ਹੋ ਗਿਆ ਹੋ ਗਿਆ ਵਾ, ਵੀ ਚਲੋ ਦੋਸ਼ੀ ਗਾਂਹ ਨਾ ਕਿਸੇ ਨੂੰ ਕਰਨਗੇ। ਸਾਡਾ ਤੇ ਜੋ ਹੋਣਾ ਸੀ ਹੋ ਗਿਆ। ਇਸ ਕਰਕੇ ਸਾਨੂੰ ਅੱਖਾਂ ਸਾਹਮਣੇ ਆ ਜੇ ਬੰਦਾ ਕਿਹੜਾ ਵਾ ਵੀ ਚਲੋ ਦੋਸ਼ੀ ਫੜਿਆ ਜਾਵੇ, ਪਤਾ ਲੱਗੇ ਸਾਨੂੰ ਵੀ ਇਹ ਕਿਹੜੀ ਗੱਲੋਂ ਕੀ ਆ। ਇਹਦੀ ਤੇ ਕਿਸੇ ਦੇ ਨਾਲ ਗੱਲ ਵੀ ਨਹੀਂ ਕੋਈ, ਜਿਹਦੇ ਕੋਲੇ ਅੱਜ ਮਿਲੇ ਉਸ ਨੂੰ ਆ ਜਾ ਆ ਜਾ, ਕੀ ਹਾਲ ਆ ਕੀ ਹਾਲ ਆ, ਆਪ ਹੀ ਕਵਾਈ ਫਿਰਦਾ ਹੁੰਦਾ ਸੀ।
ਹਾਂਜੀ, ਕੀ ਨਾਂ ਜੀ ਤੁਹਾਡਾ? ਕੀ ਗੱਲਬਾਤ ਹੋਈ ਹੈ ਜਿਹੜਾ ਇੱਥੇ ਕਤਲ ਹੋਇਆ?
ਗੱਲਬਾਤ ਜੀ, ਇਹ ਜਾਮਨਗਰੋਂ ਆਇਆ ਜੀ ਮੁੰਡਾ, ਕੰਪਨੀ 'ਚ ਕੰਮ ਕਰਦਾ ਹੈਗਾ। ਇਸੇ ਘਰੋਂ ਹਰੀਕੇ ਗਿਆ ਤੇ ਹਰੀਕਿਆਂ ਤੋਂ ਮੁੰਡੇ ਦੇ ਨਾਲ, ਸੰਦੀਪ ਦੇ ਨਾਲ ਚਲੇ ਗਿਆ ਉਹਦੇ ਘਰੇ ਸ਼ਰਾਬ ਪੀਣ। ਉਹ ਇਹਨੂੰ ਛੱਡਣ ਆਉਣ ਡਿਆ ਜੀ ਰਾਤ। ਉਹਦੇ ਦੱਸਣ ਤੇ ਆ ਵੀ ਮੈਂ ਛੱਡਣ ਆਉਣ ਡਿਆ ਤੇ ਮੁੰਡਿਆਂ ਦੇ ਨਾਲ ਇੱਥੋਂ ਬਹਿ ਗਿਆ ਵਾ। ਤੇ ਬਾਅਦ ਚ ਪਤਾ ਨਹੀਂ ਕੀ ਹੋਇਆ, ਫਿਰ ਸਾਡੇ ਕੋਲੇ ਮੁੰਡਾ ਸਵੇਰੇ ਆਇਆ ਵੀ ਆ ਸੰਦੀਪ, ਉਹ ਦੱਸਣ। ਅਸੀਂ ਪੁੱਛਿਆ ਉਹਨੂੰ ਤੇ ਹੁਣ ਸਵੇਰੇ ਵੀ ਉਹਨੇ ਦੱਸਿਆ ਸਾਨੂੰ ਫੋਨ ਕਰਕੇ ਵੀ ਉੱਥੇ ਕਿਸੇ ਦੀ ਡੈਥ ਹੋਈ ਪਈ ਆ ਤੇ ਵੇਖੋ ਆਪਣਾ ਮੁੰਡਾ ਤੇ ਨਹੀਂਗਾ। ਤੇ ਫੇਰ ਅਸੀਂ ਇਹਨੂੰ ਇੱਧਰ ਨੂੰ ਵੇਖਣ ਆਏ। ਰਾਤ ਅਸੀਂ ਵੇਂਹਦੇ ਗਏ ਆ, 12-1 ਵਜੇ ਪਰੇ ਸੜਕਾਂ ਤੇ ਸਾਰੇ ਲੱਭਦੇ ਗਏ ਆ ਜੀ ਇਹਨੂੰ।
ਤੇ ਦਰਖਾਸਤ ਦਿੱਤੀ ਇਸ ਸੰਬੰਧੀ ਕੋਈ?
ਨਹੀਂ ਜੀ, ਪਤਾ ਹੀ ਹੁਣੇ ਲੱਗਾ ਸਾਨੂੰ ਤੇ।
ਪੁਲਿਸ ਪ੍ਰਸ਼ਾਸਨ ਆਇਆ ਕੋਈ?
ਹਾਂਜੀ, ਸਾਰੇ ਹੁਣ ਤੇ ਆਏ, ਪਹੁੰਚ ਗਏ ਜੀ ਇੱਥੇ।
ਕੀ ਲੱਗਦਾ ਵੀ ਕੋਈ ਦੁਸ਼ਮਣੀ ਸੀ ਇਹਦੇ ਨਾਲ?
ਨਹੀਂ ਜੀ, ਕਿ ਅਜੇ ਤੱਕ ਅਸੀਂ ਕਿਸੇ ਦੇ ਨਾਲ ਵੀ ਨਹੀਂ ਕਿਸੇ ਦੀ ਦੁਸ਼ਮਣੀ ਹੈਗੀ।
ਕੀ ਮੰਗ ਕਰਦੇ ਹੋ?
ਮੰਗ ਜੀ ਇਨਸਾਫ ਹੋਣਾ ਚਾਹੀਦਾ ਵਾ, ਜਿਨ੍ਹਾਂ ਨੇ ਕੀਤਾ ਵਕਾਂਡ ਫੜੇ ਜਾਣੇ ਚਾਹੀਦੇ ਆ, ਉਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ।
ਸੁਖਜੀਤ।
ਤੇ ਜਿਹੜੀ ਆ ਮੌਤ ਹੋਈ, ਕੀ ਲੱਗਦਾ ਤੁਹਾਡਾ ਇਹ?
ਇਹ ਮੇਰਾ ਦੇਰ ਲੱਗਦਾ, ਚਾਚੇ ਜੀ ਦਾ ਬੇਟਾ ਵਾ।
ਕੀ ਨਾਂ ਸੀ ਇਹਦਾ?
ਵਰਿੰਦਰ ਸਿੰਘ।
ਕੀ ਗੱਲਬਾਤ ਹੋਈ ਆ, ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਤੇ ਭਾਜੀ ਹੁਣ ਹੀ ਪਤਾ ਲੱਗਾ ਵਾ। ਇਹ ਉਹ ਵੀ ਰਾਈ ਨੇ ਜਾਣ ਡਿਆ ਸੀ ਤੇ ਕਹਿਣ ਡਿਆ ਸੀ ਤੇ ਫਿਰ ਇਹਨਾਂ ਦੇ ਇੱਧਰ ਨੂੰ ਆਏ ਆ ਵੀ ਕਿਤੇ ਇਹ ਉਹ ਵਰਿੰਦਰ ਤੇ ਨਹੀਂ ਸਾਡਾ ਪਿਆ ਵੀ। ਹਾਂਜੀ।
ਕੀ ਮੰਗ ਕੀ ਕਰਦੇ ਹੋ ਜਿਸ ਤਰ੍ਹਾਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਹਾਂਜੀ ਸਰ, ਇਹ ਕੀ
ਕਿਹੜਾ ਦਾ?
ਬੁੱਝ ਦੇਵਾ ਸਰ।
ਇਹ ਵਰਿੰਦਰ ਸਿੰਘ ਸਨ of Kulwant Singh, ਪਿੰਡ ਬੁੱਧਦੇਵਾ ਦਾ ਹੈ।
ਜੀ।
ਇਹਦੀ ਉਮਰ ਕਰੀਬ 32 ਕੁ ਸਾਲ ਹੈ।
ਜੀ।
ਇਹਦੀ ਸਾਨੂੰ ਡੈੱਡ ਬੋਡੀ ਜਿਹੜੀ ਹੈ ਪੱਟੀ ਰੋਡ ਤੋਂ ਬੂਹ ਹਵੇਲੀਆਂ ਰੋਡ ਤੇ ਜਿਹੜੀ ਲਿੰਕ ਰੋਡ ਆ ਉੱਤੇ ਮਿਲੀ ਹੈ। ਇਹਦੀ ਬੋਡੀ ਤੇ ਤੇਜ਼ਧਾਰ ਹਥਿਆਰ ਦੇ ਜ਼ਖਮ ਨੇ।
ਜੀ।
ਇਨਵੈਸਟੀਗੇਸ਼ਨ ਚੱਲ ਰਹੀ ਆ। ਇਹਦੇ ਪੇਰੈਂਟਸ ਆ ਗਏ ਆ।
ਜੀ।
ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ, FIR lodge ਕਰਕੇ, ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਜਿਹੜੇ ਬਾਕੀ ਫੈਕਟਸ ਹੋਣਗੇ ਉਹ ਤੁਹਾਨੂੰ ਦੱਸ ਦਾਂਗੇ।
ਸਰ, ਕੀ ਲੱਗਦਾ ਕਿ ਮਤਲਬ ਕਿ ਇਹ ਰੰਜਿਸ਼ ਹੈ ਜਾਂ ਕੁਝ ਇੱਦਾਂ ਦਾ ਕੋਈ ਕਤਲ?
ਡੈਫੀਨੇਟਲੀ ਕੋਈ ਨਾ ਕੋਈ ਰੰਜਿਸ਼ ਹੀ ਹੁੰਦੀ ਹੈ ਤਾਂ ਹੀ ਮਰਡਰ ਹੁੰਦਾ, ਅਦਰਵਾਈਜ਼ ਤੇ ਕਤਲ ਤੁਹਾਨੂੰ ਪਤਾ ਹੀ ਹੈ।
ਠੀਕ ਹੈ। ਤੇ।